ਸਰਹੰਦ ਲੈ ਕੇ ਆਉਂਦੇ ਆ। ਲਾਲ ਜਦੋਂ ਆਉਂਦੇ ਆ ਲੋਕ ਵੇਖਦੇ ਆ ਜੀ। ਗੱਡੇ ਤੇ ਬਿਠਾ ਕੇ ਲਿਆਇਆ ਜਾਂਦਾ। ਤੇ ਇੱਥੇ ਸਰਹੰਦ ਪਿੱਪਲ ਸੀ ਪਹਿਲਾਂ ਪਿੱਪਲ ਦੇ ਥੱਲੇ ਬਿਠਾਇਆ ਜਾਂਦਾ। ਰ ਸੀਤ ਬਹੁਤ ਪੈ ਰਹੀ ਸੀ ਬਹੁਤ ਠੰਡ ਸੀ ਉਧਰ ਬੂੰਦਾ ਬਾਂਦੀ ਮੀਂਹ ਪੈ ਰਿਆ। ਪਿੱਪਲ ਦੇ ਥੱਲੇ ਬਿਠਾਇਆ ਜਾਂਦਾ। ਸਾਰਾ ਹਜੂਮ ਇਕੱਠਾ ਹੋ ਜਾਂਦਾ। ਤੁਸੀਂ ਕੌਣ ਹੋ? ਕੀ ਨਾਂ ਤੁਹਾਡਾ? ਅੱਗੂ ਸਾਹਿਬ ਜੀ ਦੇ ਦੱਸਦੇ ਆਪਣਾ ਨਾਮ। ਕੁਛ ਯਾਦ ਰੱਖੋ ਗੁਰਮਖੋ ਇਹਨੂੰ ਕਦੀ ਮਹਿਸੂਸ ਕਰਕੇ ਵੇਖੋ ਜਿਨ੍ਹਾਂ ਨੂੰ ਹਜ਼ਾਰਾਂ ਸਿੱਖ ਆਪਣੇ ਅੱਖਾਂ ਦੀਆਂ ਪਲਕਾਂ ਤੇ ਬਿਠਾਉਂਦੇ ਹੋਣ ਅੱਜ ਉਹਨਾਂ ਦੇ ਚਾਰ ਚਫੇਰੇ ਹਜ਼ਾਰਾਂ ਦਾ ਤਮਾਸ਼ਾ ਇਕੱਠਾ ਹੋਇਆ ਪੁੱਛਦਾ ਪਿਆ ਕੌਣ ਹੋ ਤੁਸੀਂ ਕਿਵੇਂ ਹੋ ਤੁਸੀਂ ਓਨੀ ਦੇਰ ਨੂੰ ਸੁੱਚਾ ਨਾਮ ਦੁੰਦਾ ਪੀਪਲ ਥੱਲੇ ਸੁੱਚਾ ਨਾਮ ਮਿਲਦਾ ਮਹਤਾ ਜੀ ਉਹਦਾ ਚਿਹਰਾ ਮੂਰਾ ਦੇਖ ਕੇ ਕਿਨੇ ਪੁੱਤਰ ਬੱਚਿਓ ਆਪਣੇ ਲਾਲਾਂ ਨੂੰ ਇਹ ਬੰਦਾ ਸਾਡੀ ਖਮਾਇਤ ਕਰਨ ਵਾਲਾ ਲੱਗਦਾ ਹੈ ਪਿਆਰਿਓ ਨਹੀਂ ਉਹ ਜ਼ਹਿਰ ਦਾ ਭਰਿਆ ਹੋਇਆ ਹੈ ਵਜ਼ੀਰ ਖਾਨ ਨੂੰ ਦੱਸਿਆ ਜਾਂਦਾ ਹੈ ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਤੇ ਮਾਂ ਨੂੰ ਉਸ ਬੁਰਜ ਤੇ ਰੱਖੋ ਜਿਸ ਬੁਰਜ ਜੇਠ ਦੇ ਮਹੀਨੇ ਵਿੱਚ ਵੀ ਠੰਡ ਲੱਗਦੀ ਹੈ ਕਿਉਂਕਿ ਦੇ ਚਾਰ ਚੁਫੇਰੇ ਪਾਣੀ ਸੀ ਨਾ ਜੀ ਇੱਕ ਹੰਸਲਾ ਨਦੀ ਨਿਕਲਦੀ ਸੀ ਪਤਾ ਹੁਣ ਨਾ ਤੁਹਾਨੂੰ ਸਹਰਾ ਦਵਾਲਿਆ ਤੇ ਇਹ ਖੁੱਲਾ ਸੀ ਉਤੋਂ ਇਹਨੂੰ ਠੰਡਾ ਬੁਰਜ ਤਾਂ ਹੀ ਕਹਿੰਦੇ ਸਨ ਜਿਵੇਂ ਏਸੀ ਚੱਲਦਾ ਇਸ ਤਰ੍ਹਾਂ ਸੀ ਗਰਮੀਆਂ ਚ ਕਿਉਂਕਿ ਪਾਣੀ ਨੂੰ ਖਵਾ ਜਿਹੜੀ ਏ ਤੇ ਸਪਰਸ਼ ਕਰਕੇ ਹੁੰਦੀ ਖਵਾ ਠੰਡੇ ਬੁਰਜ ਚ ਰੱਖਿਆ ਗਿਆ ਕੋਈ ਬਿਸਤਰਾ ਨਹੀਂ ਦਿੱਤਾ ਕੋਈ ਖਾਣ ਪਾਣ ਨੂੰ ਕੁਝ ਨਹੀਂ ਦਿੱਤਾ ਗਿਆ ਮੈਂ ਕੱਲ ਵੀ ਕਿਹਾ ਸੀ ਗੁਰਮਖੋ ਤੁਸੀਂ ਦੇਖੋ ਇਸ ਚੀਜ਼ ਨੂੰ ਮਹਿਸੂਸ ਕਰਕੇ ਮਹਿਸੂਸ ਕਰਨ ਦਾ ਅਰਥ ਕੇਵਲ ਭਾਵਕਤਾ ਨਹੀਂ ਪਰ ਭਾਵਕਤਾ ਥੋੜੇ ਚਿਰ ਲਈ ਨਾ ਹੋਵੇ ਮੈਂ ਉਸ ਦਿਨ ਵੀ ਕਿਹਾ ਸੀ ਇੱਕ ਭਾਵਕਤਾ ਹੈ ਨਦੀ ਦੇ ਧੜ ਦੇ ਪਾਣੀ ਵਰਗੀ ਆਉਂਦੀ ਹੈ ਤੇ ਕੰਮ ਖਤਮ ਅਸੀਂ ਅੱਖਾਂ 'ਚ ਭਰ ਲੈਨੇ ਆ ਬੋਲਣ ਵਾਲੇ ਵੀ ਪਾਣੀ ਸੁਣਨ ਵਾਲੇ ਵੀ ਨਹੀਂ ਪਿਆਰਿਓ ਉਹ ਪਾਣੀ ਸੀਨੇ ਨੂੰ ਜ਼ਰੂਰ ਪਗਲਾਏ ਨਹੀਂ ਤੇ ਪਿੱਤਲ ਦੇ ਗਲਾਸ 'ਚ ਪਾਇਆ ਹੋਇਆ ਬਰਫ਼ ਦਾ ਪਾਣੀ ਵੀ ਬਾਹਰ ਬੂੰਦਾਂ ਲੈ ਆਉਂਦਾ ਹੈ ਪਰ ਧਾਤ ਮੈਟਲ ਕਦੀ ਪਿਗਲਾਉਂਦਾ ਨਹੀਂ ਆਪਣੇ ਨਰਮ ਨਹੀਂ ਕਰਦਾ ਇੱਥੇ ਫਿਰ ਜਿਹੜੀ ਕਚਹਿਰੀ ਲੱਗੀ ਹੈ ਸਹਿਬਜ਼ਾਦਿਆਂ ਨੂੰ ਇੱਕੋ ਹੀ ਗੱਲ ਕਹੀ ਗਈ ਸੀ ਇਸਲਾਮ ਕਬੂਲ ਕਰੋ ਮੈਂ ਤੁਹਾਨੂੰ ਬੇਨਤੀ ਕਰਾਂ ਕਚਹਿਰੀ ਚੋਂ ਦੋ ਤਿੰਨ ਦਾ ਜ਼ਿਕਰ ਹੁੰਦਾ ਤਿੰਨ ਦਿਨਾਂ ਦਾ ਸਹਿਬਜ਼ਾਦੇ ਜਾਂਦੇ ਆ ਕੋਈ ਆਪਣਾ ਨਹੀਂ ਇਹ ਗੱਲ ਯਾਦ ਰੱਖਿਓ ਬੰਦੇ ਤੇ ਥਾਂ ਵੱਡਿਆਂ ਵੱਡਿਆਂ ਬੰਦਿਆਂ ਨੂੰ ਪ੍ਰਭਾਵਿਤ ਕਰਕੇ ਸਿਧਾਂਤ ਤੋਂ ਡੁਲਾ ਜਾਂਦੇ ਆ ਇਹ ਦੋ ਚੀਜ਼ਾਂ ਫਿਰ ਚੇਤੇ ਰੱਖਿਓ ਇੱਕ ਥਾਂ ਤੇ ਇੱਕ ਲੋਕ ਜਿਸ ਥਾਂ ਤੇ ਚੱਲੇ ਨੇ ਇਹ ਥਾਂ ਉਪਰੀ ਹੈ ਤੇ ਵਜ਼ੀਰ ਖਾਨ ਦੀ ਕਚਹਿਰੀ ਹੈ ਇਹ ਅਨੰਦਗੜ੍ਹ ਦਾ ਕਿਲਾ ਨਹੀਂ ਥਾਂ ਪ੍ਰਭਾਵਿਤ ਕਰੇਗੀ ਦੂਸਰੀ ਜਿੰਨੇ ਲੋਕ ਨੇ ਕੋਈ ਖਮਦਰਦ ਨਹੀਂ ਸਾਰੇ ਜ਼ਿਆਦਾ ਇਹ ਹੀ ਜ਼ੋਰ ਤੇ ਨੇ ਵੀ ਕਿਸੇ ਤਰੀਕੇ ਨਾਲ ਜਿਉਂਦੇ ਜੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਧਰਮ ਕਨਵਰਟ ਕਰ ਦਿਓ ਕੱਤੋਂ ਕੱਟ ਜੀ ਕਹਿਣ ਵਾਲੇ ਬਣਾਗੇ ਲੜਨ ਵਾਲਿਆ ਤੇਰੇ ਪੁੱਤਰ ਅਸੀਂ ਮੁਸਲਮਾਨ ਬਣਾ ਲਿਆ ਇਹ ਬੜੀ ਵੱਡੀ ਬੜੀ ਵੱਡੀ ਗੱਲ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੀਂਦੇ ਜੀ ਇਹ ਕਹਿ ਦिए ਕਿ ਤੇਰੇ ਪੁੱਤਰ ਅਸੀਂ ਬਦਲ ਦਿੱਤੇ ਆ ਜੇ ਸਿੱਖੀ ਦੀ ਤੁਸੀਂ ਗੱਲ ਕਰਦੇ ਪਏ ਸਹਬਜ਼ਾਦੇ ਅੰਦਰ ਜਾਂਦੇ ਆ ਸਭ ਨੂੰ ਪਤਾ ਵੱਡਾ ਦਰਵਾਜ਼ਾ ਬੰਦ ਏ ਛੋਟੀ ਖਿੜਕੀ ਖੁੱਲੀ ਅੰਦਰ ਪਹੁੰਚਦੇ ਆ ਪਿਆਰਿਓ ਗੱਜ ਕੇ ਫਤਿਹ ਬੁਲਾਉਂਦੇ ਆ ਸਹਬਜ਼ਾਦੇ ਉੱਥੇ ਫਿਰ ਉੱਠਦਾ ਸੁਚਾਨੰਦ ਕੋਚਾ ਜੀ ਤੁਹਾਡਾ ਨਾਮ ਕੀ ਕੀ ਤੁਹਾਡਾ ਨਾਮ ਤੇ ਸਹਿਬਜ਼ਾਦੇ ਉਹਦੇ ਚਿਹਰੇ ਵੱਲ ਦੇਖ ਕੇ ਐਡੀ ਆਵਾਜ਼ ਕੜਕਣੀ ਆਵਾਜ਼ ਵਿੱਚ ਦੇਖ ਕੇ ਕਹਿਣ ਲੱਗੇ ਗੋਬਿੰਦ ਸਿੰਘ ਕੇ ਪੁੱਤ ਹਮ ਦਾਦੀ ਗੁਜਰੀ ਪਾਹੇ ਫਤਿਹ ਸਿੰਘ ਜ਼ੋਰਾਵਰ ਸਿੰਘ ਨਾਮ ਹਮਾਰੇ ਆਏ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ ਦਾਦੀ ਸਾਡੀ ਨਾਲ ਆਈਏ ਮਾਤ ਗੁਜਰੀ ਮੇਰਾ ਨਾਮ ਜ਼ੋਰਾਵਰ ਸਿੰਘ ਹੈ ਇਹ ਮੇਰਾ ਛੋਟਾ ਭਰਾਏ ਦਾ ਨਾਮ ਫਤਿਹ ਸਿੰਘ ਹੋਰ ਦੱਸ ਉਹ ਕਹਿੰਦਾ ਤੁਹਾਨੂੰ ਪਤਾ ਹੈ ਕਿ ਤੁਹਾਡੇ ਬਾਪ ਨੂੰ ਚਮਕੌਰ ਦੇ ਗੜ੍ਹ ਵਿੱਚ ਮਾਰ ਦਿੱਤਾ ਗਿਆ ਹੈ ਖਤਮ ਹੋ ਗਿਆ ਉਹ ਤੁਹਾਡੇ ਭਰਾ ਮਾਰ ਦਿੱਤੇ ਗਏ ਤੁਹਾਡੇ ਗੁਰੂ ਦੇ ਸਿੱਖ ਬਾਪ ਦੇ ਸਿੱਖ ਮਾਰ ਦਿੱਤੇ ਗਏ ਅੱਗੋਂ ਫਿਰ ਬਾਬਾ ਜੋਰਾਵਰ ਸਿੰਘ ਬੋਲਦਿਆ ਨਹੀਂ ਦੁਨੀਆ ਦੀ ਕੋਈ ਤਾਕਤ ਨਹੀਂ ਸਾਡੇ ਬਾਪ ਨੂੰ ਮਾਰ ਸਕੇ ਸਰੀਰਕ ਤੌਰ ਤੇ ਸਭ ਨੇ ਜਾਣਿਆ ਪਰ ਜਿਹੜੀ ਜੋਤ ਸਾਡੇ ਬਾਪ ਦੇ ਅੰਦਰ ਬਲਦੀ ਪਈਏ ਦੁਨੀਆ ਦੀ ਕੋਈ ਤਾਕਤ ਉਹਨੂੰ ਖਤਮ ਨਹੀਂ ਕਰ ਸਕਦੀ ਬਾਬ ਸਾਡਾ ਚਰਨਜੀਵੀ ਹੈ ਇਸੇ ਸਮੇਂ ਦੇ ਦਰਮਿਆਨ ਹੀ ਸਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ ਮੈਂ ਹਰ ਸਾਲ ਹੁੰਦਾ ਜ਼ਿਕਰ ਕਰਨਾ ਅੱਜ ਮੈਂ ਪੜ੍ਹ ਕੇ ਇੱਕ ਗਿਆਨੰਦ ਬੰਦਾ ਵੀ ਹੁੰਦਾ ਜੀ ਸੁਚਾਨੰਦ ਇੱਕ ਖਮਚੀ ਲੈ ਕੇ ਆਉਂਦਾ ਹੈ ਖਮਚੀ ਵਾਂਸ ਦੀ ਇੱਕ ਪਤਲੀ ਜੀ ਸ਼ਮਕ ਹੁੰਦੀ ਹੈ ਹਰਿਆਣੇ 'ਚ ਕੈਮਚੀ ਕਹਿੰਦੇ ਆ ਖਮਚੀ ਇਹ ਤੂਤ ਦੀ ਪਤਲੀ ਸੋਟੀ ਦੀ ਬੰਦੀ ਹੈ ਉਹ ਜੀ ਜ਼ਿਆਦਾਤਰ ਵਾਂਸ ਲੈ ਕੇ ਉਹਦੀ ਪਤਲੀ ਜੀ ਸੋਟੀ ਬਣਾ ਕੇ ਸਹਿਬਜ਼ਾਦਿਆਂ ਨੂੰ ਸਰਦੀ ਦੇ ਵਿੱਚ ਗੁਰਮਖੋ ਖਮਚੀਆਂ ਦੇ ਨਾਲ ਕੁੱਟਿਆ ਗਿਆ ਹੈ ਜਦੋਂ ਕੁੱਟਰੇ ਨੇ ਉੱਥੇ ਲਿਖਦਾ ਵਿਦਵਾਨ ਕਹਿੰਦਾ ਖਮਚੀ 700 ਲਗੇ ਦੁਖਦੇਵਨੰਗ ਇਹ ਬਾਲਕ ਸੁਹੂਲ ਧੂਪ ਨੇ ਖੇਵਣਾ ਇਹ ਇਹ ਖਮਚੀਆਂ ਮਾਰਦਾ ਹੈ ਉਹ ਵੈਸੇ ਕਰਾ ਰਹੇ ਆ ਕਢਾ ਰਹੇ ਆ ਇਹ ਮਲੇਰ ਕੋਲੀ ਦੇ ਮੂੰਹ ਤੋਂ ਕਹਿੰਦੇ ਨੇ ਖਮਚੀਆਂ ਮਾਰਦੇ ਪਏ ਨੇ ਸਹਬਜ਼ਾਦਿਆਂ ਨੂੰ ਧੂਕ ਕੇ ਇਹ ਨਹੀਂ ਕੋਈ ਪਿਆਰ ਗਲੇ ਤੋਂ ਪੜ ਕੇ ਕਪੜੇ ਧੂਕ ਕੇ ਜਦੋਂ ਖਮਚੀਆਂ ਮਾਰਦੇ ਨੇ ਪਿੰਡ ਪਿੰਡੇ ਤੇ ਖਮਚੀ ਪੈਂਦੀ ਏ ਮੂੰਹ ਵਾਲੇ ਪਾਸੇ ਮਾਰਦੇ ਨੇ ਅੱਗੋਂ ਸਹਬਜ਼ਾਦੇ ਕੁਛ ਨਹੀਂ ਬੋਲਦੇ ਸਭ ਕੁਝ ਜਰੀ ਜਾਂਦੇ ਨੇ ਲਿਖਣ ਵਾਲਾ ਕਹਿੰਦਾ ਉਹ ਜ਼ਾਲਮੋ ਇਹ ਉਹ ਬੱਚੇ ਨੇ ਫੁੱਲ ਜਿਨ੍ਹਾਂ ਨੇ ਕਦੀ ਧੁੱਪ ਦੀ ਕਿਰਨ ਵੀ ਨਹੀਂ ਸਹੀ ਹੋਈ ਖਮਚੀ 700 ਲਗੇ ਦੁਖਦੇਵ ਨੇ ਇਹ ਬਾਲਕ ਸੋ ਫੂਲ ਧੂਪ ਨੇ ਖੇਵਨ ਇਹਨਾਂ ਦੇ ਕਦੀ ਧੁੱਪ ਵੀ ਨਹੀਂ ਸਖੀ ਫਿਰ ਸ਼ਹਿਬਜ਼ਾਦਿਆਂ ਨੂੰ ਗੁਲੇਲੇ ਮਾਰੇ ਕਹਿ ਜੀ ਬਨ ਕੇ ਮੈਂ ਕਿਹਾ ਜਦੋਂ ਉਸ ਰਾਤ ਵਾਪਸ ਗਏ ਹੋਣਗੇ ਜਦੋਂ ਪਿੰਡੇ ਦੇ ਉੱਤੇ ਨਿਸ਼ਾਨ ਪੈ ਹੋਣਗੇ ਖਮਚੀਆਂ ਦੇ ਗਲੇਲਿਆਂ ਦੇ ਨਿਸ਼ਾਨ ਪੈ ਹੋਣਗੇ ਉਸ ਦਾਦੀ ਦੇ ਦਿਲ ਨੂੰ ਪੁੱਛ ਕੇ ਦੇਖੋ ਜਿਨੇ ਪੁੱਤਰਾਂ ਦੇ ਪੋਤਿਆਂ ਦੀ ਕੰਡ ਦੇ ਉੱਤੇ ਖਤ ਕਿਵੇਂ ਫੇਰਿਆ ਹੋਵੇ ਅੰਦਰ ਕਿਵੇਂ ਚਰ ਗਈ ਸਭ ਕੁਝ ਮਾਂ ਮਾਤਾ ਜੀ ਨੇ ਦੇਖਿਆ ਅੰਦਰੇ ਅੰਦਰ ਸਭ ਕੁਝ ਪੀ ਕੇ ਦੋਨਾਂ ਨੂੰ ਮੱਥੇ ਚੁੰਮ ਕੇ ਕੁੱਟ ਕੇ ਖੱਬੇ ਸਜੇ ਸੀਨੇ ਦਾ ਲਾ ਲਿਆ ਪੁੱਤ ਕੀ ਕਹਿੰਦੇ ਸਨ ਮਾਂ ਜੀ ਕਹਿੰਦੇ ਸਨ ਤੁਸੀਂ ਧਰਮ ਛੱਡ ਦਿਓ ਕਹਿੰਦੇ ਤੁਸੀਂ ਕਿਹਾ ਕਹਿੰਦੇ ਮਾਂ ਜੀ ਨਾ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ ਤੁਸੀਂ ਤਾਂ ਤੋਰ ਕੇ ਤੋਂ ਕਿਹਾ ਸੀ ਤੁਰਦਿਆਂ ਯਾਦ ਰੱਖਿਓ ਜਿਸ ਘਰ ਵਿੱਚ ਦਾਦੀ ਤੇ ਮਾਂ ਦੇ سینੇ ਸਿੱਕੀ ਵਸ ਜਾਈਗੀ ਨਾ ਉਸ ਮਾਂ ਦੇ ਦੁੱਧ ਨੂੰ ਪੀਣ ਵਾਲਾ ਕਦੀ ਬੇਮੁਖ ਨਹੀਂ ਹੋ ਸਕਦਾ ਮਹਤਾ ਜੀ ਨੇ ਕਿਹਾ ਤੁਸੀਂ ਕੀ ਕਿਹਾ ਕਹਿੰਦੇ ਮਾਂ ਜੀ ਸਭ ਕੁਝ ਝਰ ਲਿਆ ਪਰ ਅਸੀਂ ਡੋਲੇ ਨਹੀਂ ਅਸੀਂ ਕੋਈ ਪਰਵਾਹ ਨਹੀਂ ਕੀਤੀ ਉਸ ਰਾਤ ਆਖਰ ਚੀਸਾਂ ਦਾ ਪੈਂਦੀਆਂ ਸਨ ਨਾ ਜੀ ਕਥਾ ਕਰਨੀ ਸੁੱਕੀ ਹੈ ਸੀਤ ਹੈ ਲਾਸਾਂ ਪਈਆਂ ਨੇ ਉਸੇ ਰਾਤ ਕਲ ਭਾਈ ਬਲਵੰਤ ਸਿੰਘ ਜ਼ਿਕਰ ਕਰ ਰਹੇ ਸਨ ਭਾਈ ਮੋਤੀराम ਮੋਹਰਾ ਉਹ ਆਇਆ ਘਰ ਉਦਾਸ ਹੈ ਮਾਂ ਤੇ ਘਰ ਵਾਲੀ ਪੁੱਛਦੀ ਹੈ ਕਿਉਂ ਉਦਾਸ ਹੈ ਕਹਿੰਦਾ ਕਹਿਰ ਹੋ ਗਿਆ ਗੁਰੂ ਗੋਬਿੰਦ ਸਿੰਘ ਵੀ ਪੁੱਤਰ ਤੇ ਮਾਂ ਠੰਡੇ ਬੁਰਜ ਨੇ ਕਿਸੇ ਪਾਣੀ ਦਾ ਘੁੱਟ ਵੀ ਨਹੀਂ ਦਿੱਤਾ ਕੁਝ ਖਾਣ ਨੂੰ ਨਹੀਂ ਦਿੱਤਾ ਉਹ ਜੇਲ੍ਹ ਦੇ ਵਿੱਚ ਲੰਗਰੀ ਸੀ ਭਾਈ ਮੋਤੀराम ਜਿਹੜੇ ਸਨ ਉਹ ਲੰਗਰ ਬਣਾਉਂਦੇ ਸਨ ਕਹਿੰਦੇ ਮਾਂ ਮੇਰਾ ਦਿਲ ਕਰਦਾ ਹੈ ਮੈਂ ਗੱਲ ਕਰ ਆਇਆ ਸ਼ਿਪਾਈ ਬੇਈਮਾਨ ਤੇ ਰਿਸ਼ਵਤੀ ਦੇ ਤੂੰ ਦੁੱਧ ਤਿਆਰ ਕਰ ਮੈਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਦੁੱਧ ਪਿਆਣਾ ਚਾਹੁੰਦਾ ਪਿਆਰਿਓ ਦੁੱਧ ਤਿਆਰ ਕੀਤਾ ਸ਼ਿਪਾਈਆਂ ਨੂੰ ਵਾਕਈ ਪੈਸੇ ਦਿੱਤੇ ਸੇਵਾ ਦਾ ਸਬੰਧ ਅਰਬਾਂ ਨਾਲ ਨਹੀਂ ਪਿਆਰਿਓ ਇੱਕ ਕੌਡੀ ਵੀ ਗੁਰੂ ਦੇ ਅੱਗੇ ਰੱਖ ਜੋ ਉਹ ਵੀ ਅਰਬਾਂ ਪਤੀ ਦਾ ਮੁਕਾਬਲਾ ਕਰ ਜਾਂਦੀ ਹੈ ਉਹ ਕੌਡੀ ਅਮੀਰ ਤੋਂ ਉਹਨੇ ਦੁੱਧ ਦਾ ਲਿਆ ਜੀ ਭਾਂਡਾ ਨਾਲ ਗਲਾਸ ਲੈ ਸ਼ਿਪਾਈਆਂ ਨੇ ਉੱਤੇ ਜਾਣ ਦਿੱਤਾ ਜਦੋਂ ਪੌੜੀਆਂ ਵਿੱਚੋਂ ਚੜਦਾ ਤੇ ਆਵਾਜ਼ ਆਠ ਪੈਰਾਂ ਦੀ ਆਈ ਇੱਕੋ ਤਾਂ ਮਾਂ ਜੀ ਉੱਠੇ ਕਹਿੰਦੇ ਕੌਣ ਕਹਿੰਦਾ ਮਾਂ ਮੇਰੀਏ ਮੈਂ ਉਹ ਬਦਨਸੀਬ ਹਾਂ ਜਿਹੜਾ ਇਹ ਜ਼ੁਲਮ ਦੇਖਣ ਵਾਸਤੇ ਧਰਤੀ ਤੇ ਜੰਮਿਆ ਹਾਂ ਮੇਰੇ ਮੇਰੀਆਂ ਅੱਖਾਂ ਸਾਹਮਣੇ ਬਹੁਤ ਕੁਝ ਹੋ ਰਿਹਾ ਹੈ ਕੱਪੜੇ ਚ ਲਪੇਟਿਆ ਭਾਂਡਾ ਕੱਢਿਆ ਕਹਿੰਦਾ ਮਾਂ ਜੀ ਮੈਂ ਮੋਤੀ ਹਾਂ ਮਹਿਰਾ ਤੇ ਮੈਂ ਤੇਰੇ ਲਾਲਾਂ ਨੂੰ ਦੁੱਧ ਪਿਲਾਣ ਆਇਆ ਹਾਂ ਉਨੇ ਦੁੱਧ ਪਿਆਇਆ ਮਾਤਾ ਜੀ ਨੇ ਬਹੁਤ ਅਸੀਸਾਂ ਦਿੱਤੀਆਂ ਭਾਈ ਸਾਹਿਬ ਬੈਠੇ ਆ ਕਥਾ ਮੁਰੀਦ ਜੀ ਉਸ ਦਿਨ ਕਹਿ ਰਹੇ ਸਨ ਦੋ ਗਲਾਸਾਂ ਦੀ ਕੀਮਤ ਆਪਣਾ ਪੂਰਾ ਪਰਿਵਾਰ ਦੇ ਦਿੰਦਾ ਭਾਈ ਮੋਤੀराम ਜੀ ਨੇ ਦੁੱਧ ਪੀ ਆਇਆ ਦੂਸਰੇ ਦਿਨ ਫਿਰ ਕਚਹਿਰੀ ਲੱਗੀ ਮਲੇਰ ਕੋਟਲਿਆ ਆਇਆ ਮੈਂ ਸੰਖੇਪ ਗੱਲ ਕਰਾਂ ਉਹਨੂੰ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਫੜਲੇ ਨੇ ਮਾਂ ਤੇਰੇ ਭਰਾ ਨਾਰਖਾ ਨੂੰ ਪਹਿਲਾ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ ਬਦਲਾ ਲ ਲੈ ਤੇਰੇ ਭਰਾ ਮਾਰੇ ਤੇਰੇ ਭਤੀਜੇ ਮਾਰੇ ਉਹ ਭਰੀ ਕਚਹਿਰੀ ਚ ਕਹਿੰਦਾ ਹੈ ਉਹ ਸ਼ੀਰਖੋਰਾ ਨੂੰ ਮਾਰੋਗੇ ਅਧਾਰ ਤੇ ਜਿਨ੍ਹਾਂ ਦੇ ਦੁੱਧ ਵਾਲੇ ਦਾੰਦ ਵੀ ਟੁੱਟੇ ਇਹਨਾਂ ਨੂੰ ਮਾਰੋਗੇ ਤੇ ਜੜ ਪੱਤੀ ਜਾਏਗੀ ਹਾਂ ਗੁਰੂ ਗੋਬਿੰਦ ਸਿੰਘ ਮਿਲਣਗੇ ਤੇ ਮੈਂ ਜ਼ਰੂਰ ਬਦਲਾ ਲਾਂਗਾ ਉਹਨਾਂ ਕਿਹਾ ਸੀ ਤੇਰੀ ਮਦਦ ਕਰ ਰਹੇ ਹਾਂ ਉਹ ਬੱਚਿਆਂ ਦੇ ਸਾਹਮਣੇ ਲਾਲਾਂ ਦੇ ਸਾਹਮਣੇ ਕਿਹਾ ਕਹਿੰਦਾ ਇਹ ਸ਼ੀਰਖੋਰ ਨੇ ਇਹ ਬੱਚੇ ਨੇ ਇਸਲਾਮ ਨਹੀਂ ਕਹਿੰਦਾ ਕੁਰਾਨ ਨਹੀਂ ਕਹਿੰਦੀ ਪੈਗੰਬਰ ਨਹੀਂ ਕਹਿੰਦਾ ਇਹ ਜ਼ੁਲਮ ਹੈ ਇੱਕੋਦਮ ਵਜ਼ੀਰ ਖਾਂ ਸਾਹਤ ਹੋ ਗਿਆ ਜੀ ਸੱਚ ਬੋਲਿਆ ਨਾ ਬੰਦਾ ਇਸ ਕਚਹਿਰੀ ਵਿੱਚ ਸੁਚਾਨੰਦ ਉੱਠਿਆ ਉਹਨੇ ਕਿਹਾ ਫਿਰ ਕਹਿੰਦਾ ਬੱਚਿਓ ਨਵਾਬ ਸਾਹਿਬ ਤੁਹਾਡੇ ਤੇ ਬੜੀ ਰਹਿਮ ਕਰ ਰਹੇ ਆ ਤੇ ਮੈਂ ਇੱਕ ਵਾਰ ਕਿਹਾ ਸੀ ਆਜ਼ਾਦ ਕੌਮ ਵਾਲਿਆਂ ਦੇ ਖਿਆਲ ਵੀ ਆਜ਼ਾਦ ਹੁੰਦੇ ਨੇ ਗੁਲਾਮ ਕੌਮਾਂ ਦੇ ਖਿਆਲ ਵੀ ਗੁਲਾਮ ਹੁੰਦੇ ਆ ਸ਼ੇਰ ਮੁਹੰਮਦ ਖਾਂ ਆਜ਼ਾਦ ਕੌਮ ਚੋਂ ਹੈ ਇਹ ਗੁਲਾਮ ਹੈ ਤੇ ਵੇਖੋ ਲਾਲਾ ਦولت رائے ਨੇ ਲਿਖਿਆ ਹੈ ਕਹਿੰਦਾ ਭਾਰਤ ਭੂਮੀ ਤੂੰ ਕਿਉਂ ਨਾ ਫਟ ਗਈ ਇਹ ਬੰਮ ਨੇ ਇਸ ਖੱਤਰੀ ਨੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨਾਲ ਕਹਿਰ ਕਮਾਇਆ ਤੂੰ ਫਟ ਕੇ ਦੋਨਾਂ ਨੂੰ ਘਰ ਕਿਉਂ ਨਾ ਕਰ ਦਿੱਤਾ ਉਹਨੇ ਤਾਂ ਸ਼ਬਦ ਬੜੇ ਸਖਤ ਵਰਤੇ ਨੇ ਜੀ ਚਲੋ ਮੈਂ ਬੜੀ ਸੰਖੇਪ ਜੀ ਬੇਨਤੀ ਕਰ ਰਿਹਾ ਇਹ ਉੱਠਿਆ ਕਹਿੰਦਾ ਬੱਚਿਓ ਇਹ ਨਵਾਬ ਸਾਹਿਬ ਤੁਹਾਡੇ ਤੇ ਰਹਿਮ ਕਰ ਰਹੇ ਆ ਬਾਬਾ ਜੀ ਹੱਸ ਕੇ ਕਹਿੰਦੇ ਨਹੀਂ ਸਾਨੂੰ ਕਿਸੇ ਦੇ ਰਹਿਮ ਦੀ ਲੋੜ ਨਹੀਂ ਇਹ ਇਨਸਾਨੀਅਤ ਦੇ ਨਾਤੇ ਬੋਲ ਰਿਹਾ ਹੈ ਕਹਿੰਦੇ ਮੰਨ ਲੋ ਅਸੀਂ ਤਾ ਉਹਨੂੰ ਛੱਡ ਦਿੰਦੇ ਆਂ ਜੀ ਅੱਜ ਕਿਉਂਕਿ ਸਾਰੀ ਕਚਹਿਰੀ ਢਲੀ ਪੈ ਗਈ ਜੀ ਇੱਕ ਬੰਦਾ ਜਦੋਂ ਸੱਚ ਵਾਲਾ ਬੋਲੇਗਾ ਉਦੋਂ ਬੰਦੇ ਬਦਲ ਕੇ ਕਹਿੰਦੇ ਤਾਨੂੰ ਛੱਡ ਦਿਆਂਗੇ ਜੀ ਅਸੀਂ ਫਿਰ ਕੀ ਕਰੋਗੇ ਬਾਬਾ ਫਤਿਹ ਸਿੰਘ ਬੋਲੇ ਵਾਹ ਵਾਹ ਧੰਨ ਗੁਰੂ ਗੋਬਿੰਦ ਸਿੰਘ ਦੇ ਲਾਲ ਬੋਲੇ ਕਹਿਣ ਲੱਗੇ ਛੱਡਣਾ ਥੋੜਾ ਤਾਂ ਸਾਨੂੰ ਇਹਨਾ ਮਾਰਿਆ ਕਦ ਤੀ ਛੱਡ ਦਿਓਗੇ ਤੁਸੀਂ ਛੱਡਣਾ ਨਹੀਂ ਕਹਿੰਦੇ ਮੰਨ ਲਓ ਅਸੀਂ ਛੱਡ ਦਈਏ ਕਹਿੰਦੇ ਛੱਡੋ ਅਸੀਂ ਪਿਤਾ ਗੁਰਦੇਵ ਦੇ ਚਰਨਾ ਜਾਵਾਂਗੇ ਅਸੀਂ ਸਿੰਘ ਇਕੱਠੇ ਕਰਾਂਗੇ ਸ਼ਸਤਰ ਇਕੱਠੇ ਕਰਾਂਗੇ ਅਸੀਂ ਫੌਜਾਂ ਲੈ ਕੇ ਚੜਾਂਗੇ ਸਰਹੰਦ ਉੱਤੇ ਫਿਰ ਕਹਿੰਦੇ ਵਜ਼ੀਰ ਖਾਨ ਦਾ ਸਿਰ ਲਾ ਕੇ ਰੱਖ ਦਿਆਂਗੇ ਯਾਦ ਰੱਖਿਓ ਇਹ ਹੈ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਕਹਿੰਦੇ ਇਹਦਾ ਸਿਰ ਲਾ ਕੇ ਰੱਖ ਦਿਆਂਗੇ ਉੱਥੇ ਫਿਰ ਇਹਨੇ ਕਿਹਾ ਸੀ ਕਹਿਣ ਲੱਗਾ ਕਿ ਇਹਨਾਂ ਨੂੰ ਬੱਚੇ ਮਤ ਸਮਝੋ ਨੀਕੇ ਬਾਰਕ ਤੂੰ ਮਤ ਜਾਨੋ ਨਾਗੋਂ ਕੇ ਪੂਤ ਪਛਾਨੋ ਇੱਥੇ ਬੋਲਿਆ ਸੀ ਕਹਿੰਦਾ ਇਹ नाग ਦੇ ਪੁੱਤਰ ਨੇ ਇਸ ਸਪੋਲੀਏ ਨੇ ਪੁਚੰਗੀ ਨੇ ਸਾਡੇ ਤਾਂ ਸ਼ਬਦੀ ਪੁਚੰਗੀ ਹੈ ਨੀਕੇ ਬਾਰਕ ਤੂੰ ਮਤ ਜਾਨੋ नागੋਂ ਕੇ ਇਹ ਪੂਤ ਪਛਾਨੋ ਤੁਮਰੇ ਹੱਥ ਆਜੇ ਆਏ ਕਰੋ ਅਵੇ ਜੋ ਮ ਆਪਣੇ ਮਨ ਭਾਏ ਜੋ ਮਨ ਪੈਂਦਾ ਹੈ ਇਹ ਤੇ ਫਿਰ ਬਾਗੀ ਪੁਨੇ ਦਾ ਫਤਵਾ ਦੇ ਦਿੱਤਾ ਕਹਿ ਦਿੱਤਾ ਇੱਕ ਰਾਤ ਦਾ ਸਮਾਂ ਦਿੱਤਾ ਜਾਂਦਾ ਹੈ ਸਲਾਹ ਕਰੋ ਆਪਣੀ ਮਾਂ ਨਾਲ ਦਾਦੀ ਨਾਲ ਨਹੀਂ ਤੇ ਕੱਲ ਨੂੰ ਜਿਉਂਦਿਆਂ ਨੂੰ ਨੀਆਂ ਚ ਚਿੰਨ ਦਿੱਤਾ ਜਾਏਗਾ ਸ਼ੇਰ ਮੁਹੰਮਦ ਖਾਂ ਉੱਠਿਆ ਜਦੋਂ ਇਹਨੇ ਸੁਣਿਆ ਫਤਵਾ ਕਹਿੰਦਾ ਕਾਜ਼ੀ ਤੂੰ ਸ਼ਰਮ ਮੁਤਾਬਕ ਫਤਵੇ ਨਹੀਂ ਦੇ ਰਿਹਾ ਤੂੰ ਝੂਠ ਬੋਲ ਰਿਹਾ ਹੈ ਭਰੀ ਕਚਹਿਰੀ ਚ ਕਹਿੰਦਾ ਕੁਫਰ ਤੋਲਣ ਵਾਲਿਓ ਝੂਠ ਬੋਲਣ ਵਾਲਿਓ ਇੱਕ ਦਿਨ ਸਰਹੰਦ ਗਰਕ ਹੋ ਜਾਏਗੀ ਤੁਹਾਡਾ ਨਾਮ ਉਹ ਨਿਸ਼ਾਨ ਮਿਟ ਜਾਣਾ ਹੈ ਮੈਂ ਫਿਰ ਕਹਾਂਗਾ ਲਾਈਵ ਚਾ ਰਿਹਾ ਸਾਨੂੰ ਕਿ ਸਿੱਖਾਂ ਨੂੰ ਪਿਆਰ ਕਰਕੇ ਤਾਂ ਦੇਖੇ ਸਾਡੇ ਨਾਲ ਬੈਰ ਨਾ ਕਮਾਓ ਸਾਡੇ ਨਾਲ ਦਗੇ ਨਾ ਕਰੋ ਸਾਣਾ ਕਪਟ ਨਾ ਖੇਡੋ ਸਾਨੂੰ ਧੋਖੇ ਨਾ ਦਿਓ ਹਾਲਾਂਕਿ ਸ਼ੇਰ ਮੁਹੰਮਦ ਖਾਂ ਬਾਅਦ ਚ ਲੜਦਾ ਰਿਹਾ ਜੀ ਉਹਨੇ ਸਿੱਖ ਮਾਰਿਆ ਉਹਨੇ ਜ਼ੁਲਮ ਕੀਤਾ ਸਾਨੂੰ ਪਿਆਰ ਕਰਕੇ ਕੋਈ ਦੇਖੇ ਸਾਡੇ ਗੁਰੂ ਦੇ ਲਾਲਾਂ ਦਾ ਇੱਕ ਹਾ ਦਾ ਨਾਰਾ ਮਾਰਿਆ ਸਰਹੰਦ ਮਲਿਆ ਮੇਟ ਹੋ ਗਈ ਮਲੇਰਕੋਟਲੇ ਦੇ ਮੁਸਲਮਾਨ ਬਸ ਪਿਆਰ ਇਹ ਸਿੱਖਾਂ ਦਾ ਹਿਰਦਾ ਹੈ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੀਨਾ ਦੁਸ਼ਮਣ ਤੋਂ ਰਹਿਤ ਉਹ ਖਾਦਨ ਨਰਾ ਮਾਰ ਕੇ ਚਲਾ ਗਿਆ ਸਵੇਰੇ ਜੀ ਨੀਹਾਂ 'ਚ ਖੜੇ ਕਰਨਾ ਹੈ ਸ਼ਾਮ ਨੂੰ ਗਏ ਆ ਅੱਜ ਪੌੜੀਆਂ ਚੜ੍ਹਦੇ ਪਹੁੰਚੇ ਮਾਤਾ ਜੀ ਵੇਖ ਰਹੇ ਸਨ ਮੈਂ ਕੱਲ ਵੀ ਕਿਹਾ ਸੀ ਕਿ ਉਸ ਮਾਂ ਨੇ ਆਪਣਾ ਪਤੀ ਜਾਂਦੇ ਦੀ ਪਿੱਠ ਦੇਖੀ ਸੀ ਆਪਣੇ ਪੋਤਿਆਂ ਦੀ ਪਿੱਠ ਵੀ ਦੇਖਣੀ ਅੱਛਾ ਮਾਤਾ ਜੀ ਨੇ ਪਿਆਰ ਨਾਲ ਅੱਗੇ ਦੋਨਾਂ ਨੇ ਮਿਲੇ ਘੁੱਟ ਕੇ ਥੱਲੇ ਬੈਠ ਕੇ ਮਾਤਾ ਜੀ ਕਦ ਛੋਟੇ ਸਨ ਦੋਨਾਂ ਨੂੰ ਘੁੱਟ ਕੇ ਸੇ ਪੁੱਤ ਮੱਥੇ ਚੁੰਮੇ ਮੂੰਹ ਚੁੰਮਿਆ ਕੀ ਹੋਇਆ ਅੱਜ ਕਹਿੰਦੇ ਮਾਂ ਜੀ ਅੱਜ ਆ ਸਾਡੀ ਤੁਹਾਡੀ ਆਖਰੀ ਰਾਤ ਹੈ ਕੱਲ ਨੂੰ ਸਾਨੂੰ ਨੀਂਆਂ ਚ ਚਿੰਨ ਦੇਣਾ ਹੈ ਅੱਜ ਆਪਾਂ ਆਖਰੀ ਰਾਤ ਮਿਲਾਂਗੇ ਪਿਆਰਿਓ ਕਹਿਣਾ ਸੌਖਾ ਹੈ ਮੈਂ ਫਿਰ ਵਾਰ-ਵਾਰ ਕਹਿਣਾ ਸਾਡੀ ਆਖਰੀ ਰਾਤ ਹੈ ਛੇਰੇ ਨਹੀਂ ਪੁੱਛਿਆ ਤੁਸੀਂ ਕੀ ਬੋਲੇ ਕਿਆ ਮਾਤਾ ਜੀ ਉਹਨਾਂ ਨੇ ਫਿਰ ਕਿਹਾ ਸੀ ਤੁਸੀਂ ਸਲਾਮ ਨੂੰ ਕਬੂਲ ਕਰ ਲਓ ਮੁਸਲਮਾਨ ਬਣ ਜਿਓ ਤੁਹਾਨੂੰ ਧਨ ਦੇਾਂਗੇ ਦੌਲਤ ਦੇਾਂਗੇ ਵਾਰ-ਵਾਰ ਦੱਸਾਂ ਚਾਹ ਚਾਹ ਨਾਲ ਦੱਸਣ ਕਦੀ ਬਾਬਾ ਜੋਰਾਵਰ ਸਿੰਘ ਮਾਤਾ ਜੀ ਆਹ ਕਿਹਾ ਆਹ ਕਿਹਾ ਤੇ ਪੁੱਤ ਤੁਸੀਂ ਕਹਿੰਦੇ ਨਾ ਸਾਡੇ ਸਾਹਮਣੇ ਤਾਂ ਬਾਪੂ ਜੀ ਤੇ ਦਾਦਾ ਜੀ ਨੇ ਨਾ ਤੁਸੀਂ ਆਪ ਹੀ ਤਾਂ ਰਾਤ ਸੁਣਾ ਕੇ ਕਹ ਲਿਆ ਸੀ ਕਿ ਤੁਹਾਡੇ ਪਿਤਾ ਜੀ ਨੇ ਕਿਹਾ ਹੈ ਸੀਸ ਦਿਆ ਪਰ ਸਿਰ ਨਾ ਦਿਆ ਤੁਹਾਡੇ ਪਿਤਾ ਜੀ ਤੇ ਲਿਖਿਆ ਤੁਸੀਂ ਦੱਸਦੇ ਸੀ ਕਿ ਤੁਹਾਡੇ ਦਾਦੇ ਦੀ ਸ਼ਹਾਦਤ ਤੋਂ ਬਾਅਦ ਕਿਹਾ ਸੀ ਸੀ ਨਾ ਉਚਰੀ ਤੇ ਮਾਂ ਜੀ ਇਹਦੀ ਜਿਸ ਦੇ ਦਾਦੇ ਨੇ ਸੀ ਨਹੀਂ ਉਚਰੀ ਅਸੀਂ ਸੀ ਕਰਾਂਗੇ ਨਾ ਨਾ ਮਾਂ ਨੇ ਕੁੱਟ ਕੇ ਸੀਨੇ ਨਾਲ ਲਾਇਆ ਕਹਿੰਦੇ ਸ਼ਾਬਾਸ਼ ਮੇਰੇ ਪੁੱਤਰੋ ਬਸ ਇਹ ਮੈਨੂੰ ਤੁਹਾਡੇ ਤੇ ਆਸ ਸੀ ਗੁਰਮਖੋ ਯਾਦ ਰੱਖਿਓ ਉਮਰਾ ਛੋਟੀਆਂ ਨੇ ਆਤਮਾ ਬੜੀ ਬਲਵਾਨ ਹੈ ਅਡੋਲ ਹੈ ਅੱਜ ਰਾਤ ਬਤੀਤ ਹੋ ਗਈ ਜੀ ਸਾਰੀ ਰਾਤ ਮਾ ਜੀ ਨੇ ਮੈਂ ਕੱਲ ਵੀ ਕਿਹਾ ਸੀ ਜਿੰਨੀ ਮਾਤਾ ਜੀ ਦੀ ਕਮਾਈ ਸੀ ਬਾਬਾ ਬਕਾਲਾ ਸਾਹਿਬ ਦੀ ਜਿੰਨੀ ਆਨੰਦਪੁਰ ਦੀ ਕਮਾਈ ਸੀ ਜਿੰਨੀ ਪਤੀ ਗੁਰੂ ਦੀ ਸੇਵਾ ਦੀ ਕਮਾਈ ਸੀ ਜਿੰਨੀ ਪੁੱਤਰ ਨੂੰ ਕੋਕ ਚ ਪਾਲ ਕੇ ਪੁੱਤਰ ਨੂੰ ਲੋਰੀਆਂ ਦੀ ਕਮਾਈ ਸੀ ਨਾ ਉਹ ਸਾਰੀ ਦੀ ਸਾਰੀ ਕਮਾਈ 12 ਪੋ ਦੀ ਰਾਤ ਨੂੰ ਮਾਂ ਨੇ ਆਪਣੇ ਪੋਤਿਆਂ ਚ ਪਾ ਦਿੱਤੀ ਉਹ ਸਭ ਕੁਝ ਭਰ ਦਿੱਤਾ